ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆ ਕੇਸਗੜ੍ਹ ਸਾਹਿਬ ਦੇ ਬਿਲਕੁਲ ਚਰਨਾਂ 'ਚ ਤੇ ਸ੍ਰੀ ਅਨੰਦਪੁਰ ਸਾਹਿਬ ਤੇ ਹੋਲਾ ਮਹੱਲਾ ਦਾ ਤਿਉਹਾਰ ਜਿਹੜਾ ਵਾ ਉਹਦੇ ਵਿੱਚ ਸ਼ਾਮਲ ਹੋਣ ਲਈ ਆਪਾਂ ਇੱਥੇ ਆਏ ਹੋਏ ਆ। ਤੇ ਦਸਮ ਪਾਤਸ਼ਾਹ ਜੀ ਨੇ ਨਾ ਜਿਹੜਾ ਖਾਲਸਾ ਪੰਥ ਦੀ ਸਿਰਜਣਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕੀਤੀ ਸੀ ਤੇ ਉਸ ਤੋਂ ਬਾਅਦ ਜਿਹੜਾ ਨਾ ਇਹਨਾਂ ਨੇ ਇੱਕ ਹੋਲੀ ਤੋਂ ਜਿਹੜਾ ਨਾ ਕਿਹਾ ਵੀ ਖਾਲਸਾ ਜਿਹੜਾ ਨਾ ਹੋਲਾ ਮਹੱਲਾ ਮਨਾਏਗਾ, ਹਾਂਜੀ। ਤੇ ਹੋਲਾ ਮਹੱਲਾ ਜਿਹੜਾ ਵਾ ਉਹ 'ਚ ਫਿਰ ਇਹਨਾਂ ਨੇ ਜੰਗੀ ਅਭਿਆਸ ਜਿਹੜੇ ਨਾ ਆਪਣੇ ਸਿੰਘਾਂ ਦੇ ਕਰਾਉਂਦੇ ਸੀ ਤੇ ਉਹ ਜਿਹੜੇ ਉਹਨਾਂ ਚੋਂ ਯੋਧੇ ਜਿੱਤਦੇ ਸੀ ਉਹਨਾਂ ਨੂੰ ਇਨਾਮ ਵੀ ਜਿਹੜੇ ਨਾ ਇਹ ਗੁਰੂ ਸਾਹਿਬ ਦਿੰਦੇ ਹੁੰਦੇ ਸੀ। ਤੇ ਇਹ ਜਿਹੜਾ ਸਾਰਾ ਹੁੰਦਾ ਸੀ ਇਹ ਹੋਲਾ ਮਹੱਲਾ ਦੇ ਤਿਉਹਾਰ ਤੇ ਕੀਤਾ ਜਾਂਦਾ ਸੀ। ਹੋਲਾ ਮਹੱਲਾ ਦਰਅਸਲ ਜਿਹੜਾ ਨਾ ਅਰਬੀ ਭਾਸ਼ਾ ਦਾ ਜਿਹੜਾ ਨਾ ਇਹ ਹੈਗੇ ਆ, ਅਰਬੀ ਭਾਸ਼ਾ ਚੋਂ ਹੋਲਾ ਦਾ ਮਤਲਬ ਜਿਹੜਾ ਵਾ ਇਹ ਖੂਨ ਜਾਂ ਹਮਲਾ ਜਾਂ ਹੱਲਾ ਜਿਹੜਾ ਨਾ ਉਹ ਆ। ਤੇ ਜਿਹੜਾ ਮਹੱਲਾ ਵਾ ਉਹ ਉਹਦਾ ਮਤਲਬ ਜਿਹੜਾ ਵਾ ਜਿਹੜਾ ਕੋਈ ਵੀ ਮਿਸ਼ਨ ਜਿਹੜਾ ਉਹਨੂੰ ਫਤਿਹ ਕਰਨਾ, ਤੇ ਇਹਨਾਂ ਦੋਵਾਂ ਲਫ਼ਜ਼ਾਂ ਨੂੰ ਮਿਲਾ ਕੇ ਜਿਹੜਾ ਨਾ ਹੋਲਾ ਮਹੱਲਾ ਜਿਹੜਾ ਨਾ ਉਹ ਬਣਿਆ। ਤੇ ਇਹੋ ਤਿਉਹਾਰ ਜਿਹੜਾ ਨਾ ਇਹ ਖਾਲਸਾ ਪੰਥ ਜਿਹੜਾ ਵਾ ਬਹੁਤ ਗੁਰੂ ਸਾਹਿਬ ਦੇ ਸਮੇਂ ਤੋਂ ਮਨਾਉਂਦਾ ਆ ਰਿਹਾ ਤੇ ਅੱਜ ਵੀ ਜਿਹੜਾ ਨਾ ਇਹ ਪੰਜਾਬ ਪੰਜਾਬ ਤੋਂ ਬਾਹਰ ਵਿਦੇਸ਼ਾਂ 'ਚੋਂ ਜਿਹੜੇ ਸਿੰਘ ਆ ਕੇ ਇੱਥੇ ਜਿਹੜੇ ਨਾ ਇਹ ਤਿਉਹਾਰ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਬਹੁਤ ਜਾਹੋ ਜਲਾਲ ਨਾਲ ਜਿਹੜੇ ਨਿਹੰਗ ਸਿੰਘ ਜਿਹੜੇ ਆ ਨਾ ਇਹ 'ਚ ਜਿਹੜੇ ਆਪਣੇ ਜਲਾਲ ਦਿਖਾਉਂਦੇ ਆ। ਮਗਰ ਜਿਹੜੇ ਆ ਉਹ ਵੇਖੋ ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵੀ ਦਰਸ਼ਨ ਹੋ ਰਹੇ ਆ। ਤੇ ਕੱਲ੍ਹ ਆਪਾਂ ਤੁਹਾਨੂੰ ਸਾਰੇ ਜਿਹੜੇ ਨਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ shaheedi bagh ਦੇ ਦਰਸ਼ਨ ਕਰਾਵਾਂਗੇ, ਨਾਲੇ ਖਾਲਸਾ ਫੌਜ ਦੇ ਸਾਰੇ ਜਥਿਆਂ ਦੇ ਜਿਹੜੇ ਆ ਨਾ ਉਹ ਦਰਸ਼ਨ ਕਰਾਵਾਂਗੇ। ਤੇ ਇਹ ਜਿਹੜਾ ਵਾ ਨਗਰ ਕੀਰਤਨ ਆ ਇਹ ਚੱਲਣਾ ਕੇਸਗੜ੍ਹ ਸਾਹਿਬ ਤੋਂ ਆ, ਫਿਰ ਆਨੰਦਗੜ੍ਹ ਸਾਹਿਬ ਆ ਕੇ ਅਰਦਾਸਾਂ ਸੋਧ ਕੇ ਤੇ ਫਿਰ ਨਾਲ ਖਾਲਸਾ ਫੌਜ ਨਿਹੰਗਾਂ ਦੇ ਸਿੰਘਾਂ ਨੂੰ ਨਾਲ ਲੈ ਕੇ ਤੇ ਇਹ ਫਿਰ ਪੂਰੇ ਜਾਹੋ ਜਲਾਲ ਨਾਲ ਜਿਹੜਾ ਚੱਲਣਾ ਇਹਨਾਂ ਨੇ। ਫਿਰ ਜਾ ਕੇ ਹੋਲਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ ਤੇ ਫਿਰ ਮਾਤਾ ਅਜੀਤ ਕੌਰ ਦੇ ਸਥਾਨ ਤੇ ਹਾਜ਼ਰੀ ਭਰ ਕੇ ਤੇ ਫਿਰ ਕਿਲ੍ਹਾ ਫਤਿਹਗੜ੍ਹ ਸਾਹਿਬ। ਉਹ ਤੋਂ ਬਾਅਦ ਜਿਹੜਾ ਵਾ ਇਹ ਨਗਰ ਕੀਰਤਨ ਜਿਹੜਾ ਵਾ ਇਹ ਫਿਰ ਜਾਂਦਾ Charan Ganga Stadium 'ਚ ਤੇ ਉੱਥੇ ਜਿਹੜੇ ਨਿਹੰਗ ਫੌਜਾਂ ਜਿਹੜੀਆਂ ਨਾ ਪੂਰੇ ਜਾਹੋ ਜਲਾਲ ਨਾਲ ਜਿਹੜਾ ਨਾ ਆਪਣਾ ਦਿਖਾਉਂਦੇ ਆ ਕਰਤੱਵ, ਘੋੜ ਦੌੜ, ਨੇਜਾਬਾਜੀ ਜਿਹੜੀ ਆ ਨਾ ਬਹੁਤ ਵਧੀਆ ਢੰਗ ਨਾਲ ਦਿਖਾ ਕੇ ਤੇ ਬਹੁਤ ਆਨੰਦ ਆਉਂਦਾ। ਤੇ ਕੱਲ੍ਹ ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਸੰਗਤ ਦੇ ਵੀ, ਨਿਹੰਗ ਫੌਜਾਂ ਦੇ ਵੀ। ਚੰਗਾ ਜੀ। ਕੇਸਗੜ੍ਹ ਸਾਹਿਬ ਨੂੰ ਪੂਰਾ ਸਜਾਇਆ ਹੋਇਆ ਜੀ ਇਸ ਵੇਲੇ, ਹਾਂਜੀ। ਆਹ ਪੂਰੀ ਸਜਾਵਟ ਆ ਸਾਰੇ ਪਾਸੇ। ਆਹ ਆਹ ਚੜ੍ਹਾਈ ਚੜ੍ਹ ਕੇ ਹੁਣ ਦੂਸਰੀ ਜਿਹੜੀ ਚੜ੍ਹਾਈ ਹੈ ਨਾ ਬਿਲਕੁਲ ਉਹ ਸਾਹਮਣੇ ਜਿਹੜਾ ਉੱਪਰ ਆ ਨਾ ਪੁਲ, ਇਹ ਗੁਰਦੁਆਰਾ ਜਿਹੜਾ ਦਮਾਲਸਰ ਤੇ ਕੇਸਗੜ੍ਹ ਸਾਹਿਬ ਨੂੰ ਮਿਲਾਉਣ ਲਈ ਰੱਖਿਆ ਟੈਂਪਰੇਰੀ, ਪਰ ਇਹਨਾਂ ਦਿਨਾਂ 'ਚ ਹੁਣ ਬੰਦ ਕੀਤਾ ਵਾ ਹੋਲੇ ਮਹੱਲੇ ਦੇ ਰਸ਼ ਕਰਕੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਖਾਲਸੇ ਦੀ ਸਿਰਜਣਾ ਹੋਈ ਆ, ਪੂਰੀਆਂ ਰੌਣਕਾਂ ਲੱਗੀਆਂ। ਇੱਥੋਂ ਨਗਰ ਕੀਰਤਨ ਜਿਹੜੀ ਆ ਉਹਦੀ ਆਰੰਭਤਾ ਹੋਣੀ ਆ, ਹਾਂਜੀ, ਠੀਕ ਬਾਰਾਂ ਵਜੇ। ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਜਿਹੜੇ ਨੇ ਖਾਲਸੇ ਦੀ ਸਿਰਜਣਾ ਹੋਈ ਆ। ਇਸ ਲਈ ਪੂਰੀ ਰੌਣਕ ਆ, ਹਾਂਜੀ। ਤੇ ਇੱਥੋਂ ਹੀ ਆਪਾਂ ਨੂੰ ਮਤਲਬ ਨਾ ਸਿੰਘ ਨਾਮ ਮਿਲਿਆ ਤੇ ਸਿੱਖੀ ਸਿਧਾਂਤ ਜਿਹੜੇ ਗੁਰੂ ਸਾਹਿਬ ਨੇ ਜਿਹੜੇ ਬਣਾ ਕੇ ਆਪਾਂ ਨੂੰ ਦਿੱਤੇ, ਜਿਨ੍ਹਾਂ ਤੇ ਆਪਾਂ ਚੱਲ ਕੇ ਤੇ ਇਸ ਲਈ ਆਪਣਾ ਜੀਵਨ ਨਿਰਵਾਹ ਕਰ ਰਹੇ ਹਾਂ। ਗੁਰੂ ਕਾ ਲੰਗਰ ਤੇ ਇੱਧਰ ਅੰਦਰ ਜਾਣ ਵਾਲਿਆਂ ਦਾ ਰਸ਼, ਹਾਂਜੀ, ਬਹੁਤ ਸੰਗਤ ਜਿਹੜੀ ਹੈ ਨਾ। ਤੇ ਆਹ ਹਾਂ ਆਹ ਜਿਹੜਾ ਨਾ ਆਹ ਮੇਲੇ ਵਾਸਤੇ ਜਿਹੜਾ ਐਂਟਰੀ ਗੇਟ ਬਣਾਇਆ ਨਾ ਉਹ ਸਾਈਡ ਜੇ, ਹਾਂਜੀ, ਆਹ ਇਮਲੀ ਦੇ ਦਰਖਤ ਦੇ ਲਾਗੋਂ ਦੀ ਆਹ ਜਿਹੜਾ ਰਸਤਾ ਜਾਂਦਾ ਤੇ ਇੱਥੇ ਕੁਝ ਰਸ਼ ਇਸ ਵੇਲੇ ਘੱਟ ਹੈਗਾ। ਆਹ ਜਿਹੜਾ ਇੱਧਰਲੀ ਸਾਈਡ ਤੇ ਲੰਗਰ ਆ, ਹਾਂਜੀ, ਥੱਲੇ ਆਹ ਕੇਸਗੜ੍ਹ ਸਾਹਿਬ ਦੇ ਪਿਛਲੇ ਪਾਸਾ ਜੇ ਤੇ ਆਹ ਸਰੋਵਰ ਦੇ ਦਰਸ਼ਨ ਹੋਣ ਡੇ ਆ। ਆਹ ਜਿਹੜਾ ਨਾ ਲੰਗਰ ਲੱਗਾ ਵਾ ਸਰਾਂ ਦੇ ਉੱਤੇ, ਟੈਂਟ ਵੀ ਰਹਿਣ ਲਈ ਆ ਸੇਵਾਦਾਰ ਦੇ ਬਣੇ ਟੈਂਟ ਵੀ। ਤੇ ਉਹ ਦੂਰ ਤੱਕ ਵਿਊ ਜਿਹੜਾ ਨਾ ਬਹੁਤ ਆ ਪੰਘੂੜੇ ਆ ਚੱਲਣ ਦੇ, ਪੂਰੇ ਬੱਚੇ ਆਨੰਦ ਮਾਣਨ ਡੇ ਆ ਤੇ ਮੇਲਾ ਇਸ ਵੇਲੇ ਪੂਰਾ ਗਹਿ ਗਹਿ 'ਚ ਭਰਿਆ ਆ, ਹਾਂਜੀ। ਆਹ ਨਾ ਜਿਹੜੀ ਸਰਾਂ ਨਾ ਉਹਦੇ ਉੱਪਰ ਲੰਗਰ ਲੱਗਾ ਅਜੇ। ਹੈਰਾਨੀ ਦੀ ਗੱਲ ਆ ਵੀ ਇੱਥੇ ਟਰੈਕਟਰ ਜਿਹੜੇ ਆ ਨਾ ਉਹ ਵੀ ਸਿੰਘਾਂ ਨੇ ਲੈ ਆਂਦੇ ਆ ਚੜਾ ਕੇ ਤੇ ਆਹ ਲੰਗਰ ਚੱਲਣ ਡਿਆ, ਹਾਂਜੀ। ਕੇਸਗੜ੍ਹ ਸਾਹਿਬ ਦੇ ਬਿਲਕੁਲ ਥੱਲੇ ਜਿਹੜੀ ਸਰਾਂ ਨਾ ਤੇ ਉਹਦੇ ਉੱਪਰ ਪੁਰਾਣੀ ਸਰਾਂ ਜਿਹੜੀ ਆ, ਤੇ ਆਹ ਰਸਤਾ ਜਿਹੜਾ ਮੈਂ ਵੇਖ ਰਿਹਾ ਆਹੋ ਹੀ ਆ। ਇੱਧਰੋਂ ਲਿਆ ਲਿਆਂਦੇ ਹੋਣ ਸਿੰਘ ਤੇ ਬਸ ਕੋਈ ਥੋੜ੍ਹੀ ਜਿਹੀ ਜਗ੍ਹਾ ਤੋਂ ਵੀ ਕੱਢ ਲੈਂਦੇ ਸਾਰੀਆਂ ਚੀਜ਼ਾਂ, ਹਾਂਜੀ। ਆਹ ਕੇਸਗੜ੍ਹ ਸਾਹਿਬ ਦੇ ਥੱਲੇ ਵਾਲੇ ਪਾਸੇ ਜੇ ਪੱਗਾਂ ਬੰਨੀਆਂ ਜਾ ਰਹੀਆਂ, ਦਸਤਾਰਾਂ ਸਜਾਈਆਂ ਜਾ ਰਹੀਆਂ, ਦਸਤਾਰਾਂ ਸਜਾਈਆਂ ਜਾ ਰਹੀਆਂ ਸਿੰਘਾਂ ਦੇ। ਆਹ ਨਾ ਕੇਸਗੜ੍ਹ ਸਾਹਿਬ ਤੋਂ ਜਦੋਂ ਆਨੰਦਗੜ੍ਹ ਸਾਹਿਬ ਨੂੰ ਜਾਂਦੇ ਆ, ਪੂਰਾ ਬਾਜ਼ਾਰ ਸਜਿਆ ਪਿਆ ਜੇ, ਹਾਂਜੀ। ਆਹ ਸਿੰਘਾਂ ਦੇ ਵੇਖ ਲਓ,
ਸ਼ੇਖ ਪਿੰਡ ਦਾ ਵਾ ਮਾਣੋ ਚਾਲ ਲੱਗਾ।
ਅੱਛਾ, ਮਾਣੋ ਚਾਲ ਲਾਗੋਂ ਦੀ ਆ ਟਰਾਲੀ ਤੇ ਵਿੱਚ ਐਲ ਸੀ ਡੀ ਲੱਗੀ ਜੇ। ਸਿੰਘ ਜਿਹੜੇ ਨਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਦੇ ਆ ਤੇ ਬਹੁਤ ਵਧੀਆ ਜਿਹੜਾ ਨਾ ਲੱਗਦਾ ਪਿਆ ਵਾ, ਗੁਰੂ ਘਰ ਆਏ ਆ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਵਧੀਆ ਲੱਗਾ। ਏਸੀ ਲੱਗਾ ਵਾ ਇਹ 'ਚ, ਐਲ ਸੀ ਡੀ ਲੱਗੀ ਆ। ਹਾਂਜੀ, ਸਾਰੀਆਂ ਸੁੱਖ ਸਹੂਲਤਾਂ ਇਹਦੀਆਂ ਪੂਰੀਆਂ ਹੈਗੀਆਂ। ਆਹ ਵੇਖੋ ਘਾਹ ਵੀ ਜਿਹੜਾ ਨਾ ਡੁਪਲੀਕੇਟ ਲਾਇਆ ਪੂਰਾ। ਤੇ ਆਹ ਇੱਧਰ ਇਹਨਾਂ ਨੇ ਆ ਬਹਿਣ ਲਈ ਵੀ ਪੂਰਾ ਕੈਂਪ ਬਣਾਇਆ, ਕੈਂਪ ਆਫਿਸ। ਹਾਂਜੀ, ਤੇ ਆਹ ਜਲ ਲਈ ਵੀ ਪੂਰਾ ਪ੍ਰਬੰਧ ਰੱਖਿਆ ਇਹਨਾਂ ਨੇ। ਤੇ ਆਹ ਜੇ ਇੱਧਰ ਵੇਖੋਗੇ ਤੇ ਪੂਰੀ ਟਰਾਲੀ ਜਿਹੜੀ ਆ ਆਸੇ ਪਾਸੇ ਘਾਹ ਜਿਹੜਾ ਨਾ ਉਹ ਲਾਇਆ ਵਾ। ਹਾਂਜੀ, ਆ ਦੋ ਟਰਾਲੀਆਂ ਨਾਲ ਨਾਲ ਹੀ, ਇੱਕ ਆਹ ਵੇਖੋ। ਹਾਂਜੀ, ਤੇ ਆਹ ਦੂਜੀ ਜਿਹੜੀ ਆ ਪੰਡੋਰੀ ਗੋਲੇ ਦੀ ਆ, ਤੇ ਇਹਦਾ ਵੀ ਫੈਨ। ਆਹ ਵੇਖੋ ਸਿੰਘਾਂ ਨੇ ਵਾਸ਼ ਬੇਸਿਨ ਵੀ ਬਣਾਇਆ ਹੋਇਆ ਵਾ ਪੂਰਾ ਜਿਹੜਾ ਨਾ ਇਹ ਆਨੰਦ ਬੱਧਾ। ਤਾਰ ਬਾਹਰੋਂ ਲੈ ਲੈਂਦੇ ਆ, ਏਸੀ ਚੱਲਦਾ ਤੇ ਟਰਾਲੀ ਚੱਲਦੀ, ਉਦੋਂ ਲੋੜ ਨਹੀਂ ਰਹਿੰਦੀ ਏਸੀ ਦੀ। ਆਹ ਵੇਖ ਲਓ ਟਾਇਰ ਜਿਹੜੇ ਨਾ ਜਹਾਜ਼ ਵਾਲੇ ਟਾਇਰ ਆ, ਜਿਹੜੇ ਅਗਲੇ ਟਾਇਰ ਪਾਏ ਨੇ ਇਹਨਾਂ ਨੇ ਟਰੈਕਟਰ ਨੂੰ। ਹਾਂਜੀ, ਆਹ ਜਿੰਨੀਆਂ ਵੀ ਟਰਾਲੀਆਂ ਨਾ ਸਾਰੀਆਂ ਜਿਹੜੀਆਂ ਵਾ ਲਗਭਗ ਮਾਝੇ ਦੀਆਂ ਵਾ, ਜਿਹੜੀਆਂ ਮੋਡੀਫਾਈ ਕੀਤੀਆਂ ਵਾ। ਹਾਂਜੀ, ਆ ਜਿੰਨੀਆਂ ਵੀ ਟਰਾਲੀਆਂ ਦੇਖਦੀਆਂ ਨਾ ਮੋਡੀਫਾਈ ਹੋਈਆਂ, ਇਹ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਜ਼ਿਲ੍ਹਾ ਜੇ ਸਾਰਾ ਹੀ ਲਗਭਗ। ਹਾਂਜੀ, ਸਾਰੇ ਹੀ।
ਚਿਕਨਾਹਟ ਵਾਲਾ ਭੋਜਨ ਖਾ ਲਿਆ ਵੀਰ ਜੀ, ਢਿੱਡ 'ਚ ਅਫਾਰਾ ਪੈ ਗਿਆ, ਢਿੱਡ ਕੱਸਿਆ ਪਿਆ ਵਾ, ਸਾਹ ਨਹੀਂ ਆਉਂਦਾ ਵੀਰ ਜੀ ਸਾਹ। ਇਹ ਖਾਂਦੇ ਨਾਲ।
ਆਪਾਂ ਆ ਗਏ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਅੰਦਰ ਜਾ ਕੇ ਕਰਦੇ ਹਾਂ ਦਰਸ਼ਨ ਜੀ। ਆਹ ਬੋਲੀ ਸਾਹਿਬ ਆ ਜੀ, ਇੱਕ ਸੌ ਤੇ ਬੱਤੀ ਪੌੜੀਆਂ ਜੇ। ਹਾਂਜੀ, ਆਹ ਵੇਖੋ ਆਹ ਪਹਾੜੀਆਂ ਤੇ ਆਹ ਸਾਰਿਆਂ ਨਾਲੋਂ ਉੱਚੀ ਪਹਾੜੀ ਜਿਹੜੀ ਨੈਣਾ ਦੇਵੀ ਦੀ ਹੈਗੀ ਆ ਨਾ, ਉਹ ਵੀ ਇੱਥੋਂ ਐ ਬੜੀ ਐ ਸਾਫ਼ ਤੇ ਸਪਸ਼ਟ ਦਿਖਦੀ ਹੋਈ ਆ। ਆਹ ਨਾ ਅਜੂਬਾ ਜੇ ਜਿਹੜਾ ਖਾਲਸਾ ਵਿਰਾਸਤ ਤੇ ਉਹ ਇਸ ਵੇਲੇ ਬੰਦ ਹੋਣਾ ਮੇਰੇ ਹਿਸਾਬ ਨਾਲ, ਕਿਉਂਕਿ ਸੰਗਤ ਬਹੁਤ ਆ। ਤੇ ਆਹ ਸਾਰੇ ਪਾਸੇ ਆਲਾ ਦੁਆਲਾ ਵੇਖੋ ਜਿਹੜਾ ਆਨੰਦਗੜ੍ਹ ਸਾਹਿਬ ਦੇ ਉੱਤੋਂ ਅਸੀਂ ਖਲੋ ਕੇ ਜਿਹੜਾ ਨਾ ਬਣਾਉਂਦੇ ਆ। ਤੇ ਆਹ ਜਿਹੜੀ ਆ ਇਮਾਰਤ ਆ ਨਾ ਸਾਹਮਣੇ, ਇਹ ਸਰਾਂ ਵਾ, ਬਾਬੇ ਬਣਾ ਰਹੇ ਆ ਆਨੰਦਗੜ੍ਹ ਵਾਲੇ ਹੀ ਨਾ, ਤੇ ਬਹੁਤ ਮਤਲਬ ਉੱਚੀ ਆ। ਮੇਰਾ ਖਿਆਲ ਇਹ ਆਨੰਦਪੁਰ ਸਾਹਿਬ ਦੀ ਸਾਰਿਆਂ ਨਾਲੋਂ ਉੱਚੀ ਇਮਾਰਤ ਹੋਊਗੀ। ਹਾਂਜੀ, ਆਹ ਜਿਹੜਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ, ਕਿਲ੍ਹਾ ਆਨੰਦਗੜ੍ਹ ਸਾਹਿਬ ਦੀਆਂ ਪੌੜੀਆਂ ਥੱਲੇ ਨੂੰ ਜਿਹੜੀਆਂ ਉਤਰਦੀਆਂ ਨਾ, ਹਾਂਜੀ, ਆਓ ਜੀ ਆਓ, ਆ ਜਾਓ। ਆਹ ਨਾ ਗੁਰਦੁਆਰਾ shaheedi bagh ਆ ਜਿਹੜਾ ਬਿਲਕੁਲ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਆ। ਤੇ ਇੱਥੇ ਕਹਿੰਦੇ ਜਿੰਨੇ ਵੀ ਜੰਗ 'ਚ ਸ਼ਹੀਦ ਹੁੰਦੇ ਰਹੇ ਨਾ, ਗੁਰੂ ਸਾਹਿਬ ਇੱਥੇ ਸੰਸਕਾਰ ਕਰਦੇ ਰਹੇ ਸਿੰਘਾਂ ਦਾ, ਤੇ ਉਸ ਉਹਨਾਂ ਦੀ ਯਾਦ 'ਚ ਹੀ ਆ ਗੁਰਦੁਆਰਾ shaheedi bagh ਜਿਹੜਾ ਨਾ ਬਣਿਆ। ਨਿਹੰਗ ਸਿੰਘ ਜਿਹੜੇ ਆ ਨਾ, ਇਹ ਇਹਨਾਂ ਦਾ ਪ੍ਰਬੰਧ ਚਲਾਉਂਦੇ ਆ। ਬਹੁਤ ਸ਼ਾਨਦਾਰ ਇਮਾਰਤ ਬਣਾਈ ਆ ਤੇ ਕੱਲ੍ਹ ਇੱਥੋਂ ਨਿਹੰਗ ਸਿੰਘਾਂ ਨੇ ਜਿਹੜਾ ਨਾ ਨਗਰ ਕੀਰਤਨ 'ਚ ਸ਼ਾਮਲ ਹੋਣਾ ਹੈ। ਬੜਾ ਖੁੱਲ੍ਹਾ ਦਲਾਨ ਹੈਗਾ ਆਸੇ ਪਾਸੇ ਜਿਹੜੀ ਨਾ, ਤੇ kila anandgarh sahib ਆ।
ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਨਿਹੰਗ ਸਿੰਘਾਂ ਨੇ ਨਾ shaheedi bagh ਤੋਂ ਕਰ ਦਿੱਤੀ ਆ ਤੇ ਆਹ ਨਿਹੰਗ ਸਿੰਘਾਂ ਦਾ ਪਹਿਲਾ ਜਥਾ ਜਿਹੜਾ ਨਾ ਉਹ ਆ ਰਿਹਾ ਵਾ।
ਆਹ ਨਿਹੰਗ ਸਿੰਘਾਂ ਦੀ ਫੌਜ ਆਈ ਜੇ, ਹਾਥੀਆਂ ਦੇ ਸਵਾਰ ਹੋਈ ਆ। ਬੁੱਢਾ ਦਲ ਦੇ ਆ ਸਿੰਘ, ਮਹਾਤ ਵੀ ਨਾਲ ਬੈਠਾ।
ਆਓ ਵੀ ਗੁਰੂ ਕੇ ਪਿਆਰਿਓ।
ਸਤਿ ਸ੍ਰੀ ਅਕਾਲ। ਆ ਪੂਰੇ ਸਜਾਏ ਹੋਏ ਹਾਥੀ। ਹਾਂਜੀ, ਆ ਮਗਰੇ ਹੀ ਊਠ ਆ ਗਏ ਜੇ, ਪੰਜ ਊਠ ਤੇ ਪੰਜ ਹਾਥੀ। ਆ ਬਜ਼ੁਰਗ ਦੇਖ ਲਓ, ਪੂਰਾ ਗਤਕਾ ਹੈ ਬੜਾ, ਕਿਆ ਬਾਤ ਆ। ਨੌਜਵਾਨ ਦਾ ਤਾਂ ਬਜ਼ੁਰਗ ਦਾ ਮੁਕਾਬਲਾ ਜੀ। ਇਹ ਬੁੱਢਾ ਦਲ ਦਾ ਜਿਹੜਾ ਨਾ ਉਹ ਸਾਰਾ ਹੀ ਜਥਾ ਜੇ। ਆ ਸਿੰਘ ਬਾਜ ਵੀ ਰੱਖੀ ਫਿਰਦਾ ਸਿਰ ਤੇ।
ਆਹ ਵੇਖੋ ਜੀ, ਰੰਗ ਵੀ ਜਿਹੜਾ ਨਾ ਉਹਨੇ ਚੁੱਕਿਆ ਹੋਇਆ ਵਾ ਪੂਰਾ ਤੋੜੇ ਦਾ ਤੋੜਾ ਹੀ ਹੈ ਜੀ। ਸਿੰਘ ਜੈਕਾਰੇ ਮਾਰਦੇ ਜਾਣ ਡੇ ਜੇ ਵੀ ਹਾਂਜੀ। ਤੇ ਰੰਗ ਦਾ ਇਹ ਹਾਲ ਆ ਵੀ ਕੋਈ ਨਹੀਂ ਇਹੋ ਜਿਹਾ ਜਿਹੜਾ ਰੰਗ ਤੋਂ ਬਿਨਾਂ ਹੈਗਾ, ਸਾਰੇ ਰੰਗ ਫੜੇ ਵੀ ਆ ਤੇ ਲੱਗੇ ਵੀ ਹੋਏ ਜੇ। ਨਹੀਂ ਆਹ ਵੇਖ ਨਾ, ਇੱਕ ਨਾ ਇਹਨਾਂ ਨੇ ਕਿਤੇ ਵੀ ਨਹੀਂ ਲਿਖ ਕੇ ਲਾਇਆ ਵੀ ਕਿਹੜਾ ਦਲ ਆ ਕਿਹੜਾ ਮੁਖੀ ਆ, ਪਰ ਪਹਿਲਾਂ ਬੁੱਢਾ ਦਲ ਤੇ ਲੰਘ ਗਿਆ, ਉਹ ਤੇ ਲਿਖ ਕੇ ਲਾਇਆ ਸੀ। ਬਾਕੀ ਹੁਣ ਸਾਰੇ ਹੀ ਜਿਹੜੇ ਦਲ ਵਾਰੀ ਵਾਰੀ ਆਈ ਜਾਂਦੇ ਆ, ਪਰ ਇਹ ਨੀ ਗਾ ਪਤਾ ਵੀ ਕਿਹੜਾ ਦਲ ਆ। ਪਰ ਸਿੰਘ ਸਾਰੇ ਸੱਜੇ ਤੱਜੇ ਆ ਤੇ ਪੂਰੀ ਹੋਲੀ ਹੋਲਾ ਖੇਡਣ ਦੇ ਆ ਤੇ ਰੰਗ ਨਾਲ ਪੂਰੇ ਐਂ ਭਰੇ। ਜਿਹੜੀ ਇੱਕ ਚੀਜ਼ ਨਾ ਐਤਕੀ ਆ ਵੇਖੀ ਗਈ ਜੇ ਵੀ ਪੁਲਿਸ ਜਿਹੜੀ ਨਾ ਨਾਮ ਮਾਤਰ ਹੀ ਆ। ਆ ਸਿੰਘ ਪੈਦਲ ਹੀ ਆ ਤੇ ਸਤਨਾਮ ਦਾ ਜਾਪ ਕਰਦੇ ਜਾਣ ਡੇ ਆ। ਇਹ ਵੀ ਆਪਣੀ ਹਾਜ਼ਰੀ ਲਵਾਉਣ ਡੇ ਬਈ ਹੋਲਾ ਮਹੱਲੇ 'ਚ। ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਨਿਕਲਦਾ ਨਾ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ, ਉਹ ਅੱਗੇ ਆ ਨਿਸ਼ਾਨਚੀ ਆ। ਆ ਹੁਣ ਪੁਲਿਸ ਵੀ ਦਿਸੀ ਆ ਨਾਲ ਕੁਛ। ਤੇ ਨੋਰਮਲੀ ਜਿਹੜਾ ਇਹ ਨਗਰ ਕੀਰਤਨ ਅੱਗੇ ਹੁੰਦਾ, ਪਰ ਇਸ ਵਾਰ ਨਿਹੰਗ ਸਿੰਘਾਂ ਨੇ ਆਪਣੀ ਪਹਿਲ ਕਰ ਲਈ ਆ ਤੇ ਅੱਗੇ ਹੁਣ ਕੱਢਣ ਦੀ ਕੋਸ਼ਿਸ਼ ਕਰਨ ਦੀ ਪੁਲਿਸ। ਇਹਦੇ ਨਾਲ ਮਹਾਰਾਜ ਦਾ ਸਰੂਪ ਨਹੀਂ ਹੁੰਦਾ ਇਸ ਨਗਰ ਕੀਰਤਨ ਦੇ ਨਾਲ। ਨਿਸ਼ਾਨਚੀ ਤੇ ਪੰਜ ਪਿਆਰੇ ਤੇ ਸਿੰਘ ਸਾਹਿਬਾਨ ਇਹ ਹੀ ਹੁੰਦੇ ਆ। ਆ ਪ੍ਰਧਾਨ ਸਾਹਿਬ ਆ, ਧਾਮੀ ਸਾਹਿਬ, ਬਾਬਾ ਬਿਧੀ ਚੰਦੀਆਂ ਦਾ ਜਿਹੜਾ ਹੈ ਨਾ ਨਿਹੰਗ ਜਥਾ ਹੈਗਾ ਜੇ, ਇਹ ਹੁਣ ਕਾਫੀ ਅਖੀਰ ਤੇ ਆਇਆ ਵਾ।
ਪੈਦਲ ਸਿੰਘ ਬਹੁਤ ਆ ਜੀ ਇਹ 'ਚ ਜਥੇ 'ਚ। ਹਾਂਜੀ, ਜਥੇਦਾਰ ਅਵਤਾਰ ਸਿੰਘ ਜੀ ਜੀ ਬਿਧੀ ਚੰਦੀਆਂ ਦੇ। ਜ਼ਿਆਦਾ ਜਿਹੜੀ ਨਾ ਪੈਦਲ ਫੌਜ ਆ ਤਾਂ ਪੂਰੀ ਡਿਸਪਲਨ 'ਚ ਆ, ਕੋਈ ਰੰਗ ਇੱਧਰ ਉੱਧਰ ਫਾਲਤੂ ਨਹੀਂ ਸੁੱਟਦੇ। ਉੱਥੇ ਜਾ ਕੇ ਇਹਨਾਂ ਨਾਲ ਹੋਲਾ ਖੇਡਣਾ। ਦਲ ਬਿਧੀ ਚੰਦ ਲਿਖ ਕੇ ਵੀ ਲਾਇਆ ਉਹਨਾਂ ਨੇ, ਪੂਰਾ ਹਾਥੀ ਜਾਣ ਡਿਆ ਤੇ ਆਹ ਮਗਰ ਘੋੜਸਵਾਰ ਆ, ਅੱਗੇ ਪੈਦਲ ਸਾਰੇ ਜਾਣ ਡੇ।
ਆਹ ਨਿਹੰਗ ਸਿੰਘ ਦੇ ਦਰਸ਼ਨ ਕਰੋ ਜੀ। ਕਾਫੀ ਦਸਤਾਰਾਂ ਬੰਨ੍ਹ ਕੇ ਬਹੁਤ ਵੱਡੀ ਦਸਤਾਰ ਜਿਹੜੀ ਇਹਨਾਂ ਨੇ ਸਜਾਈ ਆ।
ਆਹ ਕੇਸਗੜ੍ਹ ਸਾਹਿਬ ਦੀ ਘਾਟੀ ਦੇ ਅੱਗੇ ਨਾ ਸਾਰਾ ਰੰਗ ਹੀ ਆ ਜਿਹੜਾ ਥੱਲੇ ਮੈਂ ਵਿਖਾਇਆ ਸੀ ਨਾ, ਆਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਇਹ ਗੁਰਦੁਆਰਾ ਭੋਰਾ ਸਾਹਿਬ ਨੂੰ ਨਿਹੰਗ ਫੌਜ ਆ ਰਹੀ ਆ। ਹਾਂਜੀ, ਤੇ ਇਹਨਾਂ ਨੇ ਕਿਲ੍ਹਾ ਫਤਿਹਗੜ੍ਹ ਸਾਹਿਬ ਜਾ ਕੇ ਤੇ ਉਸ ਤੋਂ ਬਾਅਦ ਸਿੱਧਾ ਉੱਥੇ ਪਹੁੰਚਣਾ ਜੀ ਚਰਨ ਗੰਗਾ ਜਿਹੜਾ ਸਟੇਡੀਅਮ ਨਾ ਉੱਥੇ। ਪਿੱਛੇ ਆ ਗੁਰਦੁਆਰਾ ਭੋਰਾ ਸਾਹਿਬ ਆ ਤੇ ਆਹ ਗੁਰਦੁਆਰਾ ਸੀਸਗੰਜ ਸਾਹਿਬ ਆ। ਹਾਂਜੀ, ਆਹ ਕਿਲ੍ਹਾ ਫਤਿਹਗੜ੍ਹ ਸਾਹਿਬ ਆ ਜੀ। ਜਿਹੜੇ ਪੰਜ ਕਿਲ੍ਹੇ ਆ ਨਾ, ਆਨੰਦਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੇ ਲੋਹਗੜ੍ਹ ਸਾਹਿਬ, ਤਾਰਾਗੜ੍ਹ ਤੇ ਹੋਲਗੜ੍ਹ, ਉਹਨਾਂ ਚੋਂ ਇੱਕ ਆ। ਤੇ ਸਾਰੀ ਸੰਗਤ ਜਿਹੜੀ ਨਾ ਸਟੇਡੀਅਮ 'ਚ ਜਾ ਰਹੀ ਜੇ। ਆਹ ਨਗਰ ਕੌਂਸਲ ਦਾ ਦਫ਼ਤਰ ਜੇ ਜੀ ਅਨੰਦਪੁਰ ਸਾਹਿਬ ਦਾ, ਹੁਣ ਇੱਧਰ ਲੈ ਆਂਦਾ ਇਹਨਾਂ ਨੇ। ਆਹ ਐਲ ਈ ਡੀ ਲਾਈ ਆ, ਹੁਣੇ ਬੰਦ ਹੋਈ ਨੇ, ਆਹ ਚੱਲ ਪਈ ਹੈ।
ਸਟੇਡੀਅਮ 'ਚ ਪਹੁੰਚ ਗਏ ਜੀ ਅਤੇ ਸਟੇਡੀਅਮ ਪੂਰਾ ਖਚਾ ਖਚ ਭਰਿਆ, ਕਿਤੇ ਬਹਿਣ ਨੂੰ ਜਗ੍ਹਾ ਨਹੀਂ। ਈਵਨ ਗਰਾਊਂਡ ਵੀ ਸਾਰੀ ਭਰੀ ਹੈ ਜਿੱਥੋਂ ਘੋੜ ਦੌੜ ਹੋਣੀ ਆ, ਅਤੇ ਕੋਈ ਮਾਰਕਿੰਗ ਨਹੀਂ, ਪਤਾ ਨਹੀਂ ਵੀ ਕਿੱਥੋਂ ਘੋੜ ਦੌੜ ਸ਼ੁਰੂ ਹੋਣੀ ਹੈ ਅਤੇ ਕੀ ਉਹਦੀ ਲਾਈਨਿੰਗ ਹੋਊਗੀ, ਕਿੱਥੋਂ ਚੱਲੇਗੀ। ਅਤੇ ਆਹ ਵੇਖੋ ਕਿੰਨਾ ਰਿਸਕ ਲੈ ਕੇ ਜਿਹੜਾ ਨਾ ਇਹ ਬਹੁਤ ਉੱਚੀ ਜਿਹੜੇ ਲਾਗੇ ਲਾਗੇ ਹੈਗੇ ਨਾ ਪਹਾੜ, ਉਹਨਾਂ 'ਤੇ ਚੜ੍ਹੇ ਹੋਏ ਆ। ਅਤੇ ਸਵਾ ਕੁ ਲੱਖ ਬੰਦਾ ਹੋਣਾ ਜੇ ਘੱਟੋ ਘੱਟ, ਅਤੇ ਪ੍ਰਬੰਧ ਲਈ ਇੱਕ ਵੀ ਬੰਦਾ ਨਹੀਂ ਸਿਵਾਏ ਮੈਕ ਤੋਂ। ਮੈਕ ਦੇ ਵਿੱਚ ਬੋਲ ਬੋਲ ਕੇ ਦੱਸੀ ਜਾਂਦੇ ਆ ਵੀ ਭਾਈ ਬਾਜੋ, ਪਰ ਇੱਥੇ ਕੋਈ ਮਾੜਾ ਬੰਦਾ ਨਹੀਂ ਯਾਰ ਖਲੋ ਸਕਦਾ, ਨਾ ਵੇਖ ਸਕਦਾ। ਮੈਨੂੰ ਲੱਗਦਾ ਇਹ 'ਚ ਪ੍ਰਬੰਧ ਦੀ ਕਾਫੀ ਤੋਟ ਆ, ਇਹਨੂੰ ਕਰਨੀ ਚਾਹੀਦੀ ਹੈ ਇਹ 'ਚ ਕੋਈ ਨਾ ਕੋਈ ਇੰਪਰੂਵਮੈਂਟ। ਅਤੇ ਆਹ ਹੁਣ ਦੇਖੋ, ਆਹ ਨਿਹੰਗ ਸਿੰਘਾਂ ਦਾ ਨਾ ਜਥੇ ਵਾਈਜ਼ ਮਾਰਚ ਪਾਸਟ ਹੋਣ ਡਿਆ ਵਾ ਤੇ ਬਸ ਪੂਰੇ ਜ਼ੋਰ ਨਾਲ ਆ ਗਏ ਆ। ਹੁਣ ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਤੇ ਕਿਹੜੀ ਲਾਈਨ ਬਣਾਉਣੀ ਹੈ, ਤੇ ਉਹ ਹੀ ਜਾਣਦੇ ਆ। ਤੇ ਲੋਕ ਭੱਜ ਭੱਜ ਕੇ ਆਪਣੇ ਪਿੱਛੇ ਹਟਦੇ ਆ, ਸਾਨੂੰ ਵੀ ਹਟਣਾ ਪੈਣਾ ਲੱਗਦਾ। ਆਹ ਦੇਖ ਲਓ, ਬਾਕੀ ਵੇਖੋ ਤੁਸੀਂ ਆਪ ਵੀਰ ਜੀ। ਆਹ ਮੋੜੀ ਆ ਜਿਹੜੀ ਨਾ ਇਹਨੇ ਵੀਰ ਨੇ ਗੱਡਣੀ ਆ ਤੇ ਘੋੜਸਵਾਰਾਂ ਨੇ ਪੁੱਟਣੀ। ਆਹ ਘੋੜ ਦੌੜ ਨਾ ਸ਼ੁਰੂ ਹੋ ਗਈ ਜੇ, ਪਰ ਲੱਗਦਾ ਨਹੀਂ ਹੈ ਕੋਈ ਜ਼ਿਆਦਾ ਸਿਆਣਪ ਆ ਵੀ ਇੱਥੇ ਖੜ੍ਹ ਕੇ ਅਸੀਂ ਇਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰੀਏ। ਆਹ ਦੇਖ ਲਓ, ਕਾਫੀ ਰਿਸਕੀ ਆ। ਤਾਂ ਮੈਨੂੰ ਲੱਗਦਾ ਇਹ 'ਚ ਭਲਾ ਵੀ ਜਿੰਨੀ ਕੁ ਆਪਾਂ ਇਹਨੂੰ ਕੈਪਚਰ ਕਰ ਲਿਆ ਠੀਕ ਆ, ਬਾਕੀ ਬਈ ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਇਹਨੂੰ ਕੈਪਚਰ ਕਰਨਾ। ਦੇਖ ਲਓ, ਹਾਂਜੀ। ਅਤੇ ਚਲੋ ਬਾਕੀ ਆ ਤੁਹਾਨੂੰ ਵਿਖਾ ਦਿੰਦੇ ਹਾਂ ਦੋ ਚਾਰ। ਬਾਕੀ ਨਾ ਕੋਈ ਪਤਾ ਲੱਗਾ ਇੱਕ ਦੋ ਬੰਦੇ ਜਿਹੜੇ ਨਾ ਫੱਟੜ ਹੋਏ ਆ, ਹਾਂਜੀ, ਬਹੁਤ ਬੁਰੀ ਤਰ੍ਹਾਂ, ਅਤੇ ਐਂਬੂਲੈਂਸ ਲੈ ਕੇ ਚਲੇ ਗਈ ਇੱਕਦਮ ਉੱਧਰ, ਅਤੇ ਕਾਫੀ ਭੱਜ ਮੱਸੀ ਹੈ ਮੱਚੀ ਉਦੋਂ। ਅਤੇ ਚਲੋ, ਅਤੇ ਹੌਲੀ ਹੌਲੀ ਆਪਾਂ ਵੀ ਹੁਣ ਵਾਪਸੀ ਦੇ ਵੱਲ ਚੱਲਦੇ ਹਾਂ ਜੀ। ਆਹ ਨਾ ਫੱਟੜਾਂ ਨੂੰ ਲੈ ਕੇ ਜਾ ਰਹੀ ਜਿਹੜੀ ਐਂਬੂਲੈਂਸ ਆ ਨਾ, ਬਹੁਤ ਬੁਰੀ ਤਰ੍ਹਾਂ ਫਸੀ ਆ ਟਰੈਕ ਵਿੱਚ, ਆਸ ਨਹੀਂ ਇੱਥੋਂ ਨਿਕਲ ਸਕਦੀ ਛੇਤੀ। ਅਤੇ ਚਲੋ ਮਹਾਰਾਜ ਉਹਨਾਂ 'ਤੇ ਮਿਹਰ ਕਰੇ ਜੀ।
ਹਾਂਜੀ, ਆਹ ਸਾਰਾ ਹੋਲੇ ਮਹੱਲੇ ਦੇ ਸਾਰੇ ਕਲਿੱਪਸ ਤੁਹਾਨੂੰ ਮੈਂ ਦਿਖਾ ਦਿੱਤੇ ਆ। ਤੇ ਹੋਲੇ ਮਹੱਲੇ ਦਾ ਸਰਲ ਅਰਥ ਜਿਹੜਾ ਨਾ ਉਹ ਤੇ ਇਹੋ ਹੀ ਆ ਵੀ ਜੰਗੀ ਅਭਿਆਸ। ਤੇ ਜੰਗੀ ਅਭਿਆਸ ਜੇ ਜਿਹੜੀ ਟੀਮ ਜਿੱਤੀ ਆ ਉਹਨੇ ਖੁਸ਼ੀ ਮਨਾਉਣੀ ਆ, ਤੇ ਜਿਹੜੀ ਹਾਰੀ ਆ ਉਹਨੇ ਜਿਹੜਾ ਇਹ ਮੰਥਨ ਕਰਨਾ ਵੀ ਮੇਰੀ ਹਾਰ ਦੇ ਕੀ ਕਾਰਨ ਰਹੇ ਆ, ਹੈਂ। ਤੇ ਗੁਰੂ ਸਾਹਿਬ ਨੇ ਹੋਲ- ਹੋਲਾ ਮਹੱਲਾ ਜਿਹੜਾ ਜਿਹੜਾ ਮਨਾਇਆ, ਨਾਲ ਜੰਗ ਦੀਆਂ ਤਿਆਰੀਆਂ ਵੀ ਜਿਹੜੀਆਂ ਇੱਕ ਹਿਸਾਬ ਨਾਲ ਕਰਾਤੀਆਂ। ਪਰ ਅੱਜ ਜਿਹੜਾ ਅਸੀਂ ਹਾਲ ਉੱਥੇ ਦੇਖਿਆ ਨਾ ਆਪਣਾ Charan Ganga Stadium 'ਚ, ਉਹ 'ਚ ਇਹ ਸੀ ਵੀ ਜੇ ਤੁਸੀਂ ਵੇਖੋ, ਵੇਖਣ ਵਾਲੇ ਹੋ ਨਾ, ਦਰਸ਼ਕ ਹੋ, ਤੇ ਤੁਸੀਂ ਵੀ ਇੱਕ ਇਹ ਸਮਝ ਲਓ ਮਿਸ਼ਨ ਤੇ ਹੀ ਹੋ, ਉਹ ਵੀ ਤੁਹਾਡਾ ਵੀ ਜੰਗੀ ਅਭਿਆਸ ਆ। ਉੱਥੇ ਕੋਈ ਮਾੜਾ ਧਾੜਾ ਬੰਦਾ ਜਿਹੜਾ ਨਾ ਉਹ ਦਰਸ਼ਕ ਦੇ ਤੌਰ ਤੇ ਵੀ ਨਹੀਂ ਖਲੋ ਸਕਦਾ।
ਕਿਉਂਕਿ ਨਾ ਤੇ ਘੋੜਿਆਂ ਦੇ ਉਹਨਾਂ ਨੇ ਮਾਰਕਿੰਗ ਕੀਤੀ ਆ ਵੀ ਕਿੱਥੋਂ ਤੱਕ ਘੋੜੇ ਦੌੜਨੇ ਆ, ਕਿੰਨੀ ਕੁ ਜਗ੍ਹਾ ਉਹਨਾਂ ਨੇ ਲੈਣੀ ਆ, ਤੇ ਨਾ ਹੀ ਉਹਨਾਂ ਨੇ ਕੋਈ ਫੈਂਸਿੰਗ ਲਾਈ ਆ। ਤੇ ਜਿੰਨੇ ਵੀ ਉੱਥੇ ਹੈਗੇ ਆ, ਉਹ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਕਿਹੜਾ ਘੋੜਾ ਸਾਡੇ ਤੇ ਆ ਚੜ੍ਹਨਾ। ਤੇ ਦੋ ਤਿੰਨ ਬੰਦੇ ਤੇ ਜਿਹੜੇ ਫੱਟੜ ਵੀ ਹੋਏ ਆ ਤੇ ਬਾਅਦ ਚ ਐਂਬੂਲੈਂਸ ਨੂੰ ਵੀ ਰਸਤਾ ਨਹੀਂ ਮਿਲੇ। ਬਾਕੀ ਕੁਛ ਵੀ ਹੋਵੇ, ਗੁਰੂ ਸਾਹਿਬ ਨੇ ਜਿਹੜਾ ਤਿਉਹਾਰ ਸੀ ਨਾ ਖੁਸ਼ੀਆਂ ਦਾ ਜਿਹੜਾ ਬਣਾਇਆ ਸੀ, ਤੇ ਅੱਜ ਦਾ ਜਿਹੜਾ ਹੋਲਾ ਮਹੱਲਾ ਸਾਰਾ ਜਿਹੜਾ ਵੇਖਿਆ, ਜੋ ਜਿਸ ਤਰ੍ਹਾਂ ਵੀ ਬਾਜ਼ਾਰ ਸੱਜੇ ਆ, ਹਾਂਜੀ, ਤੇ ਨਿਹੰਗ ਫੌਜਾਂ ਜਿਸ ਤਰ੍ਹਾਂ ਮਤਲਬ ਉੱਥੇ ਚੱਲ ਕੇ ਆਈਆਂ, ਚੜ੍ਹਦੀ ਕਲਾ ਦਾ ਪ੍ਰਤੀਕ ਆ ਖਾਲਸੇ ਦੀ ਦਾ। ਤੇ ਸਾਰਿਆਂ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਵਧਾਈ ਹੋਵੇ। ਬਾਕੀ ਜਿਹੜੀ ਇਹ ਵੀਡੀਓ ਆ, ਜੇ ਇਹ 'ਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਠੀਕ ਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਚਲੋ ਚੰਗਾ ਜੀ, ਮਿਲਾਂਗੇ ਫਿਰ ਕਿਸੇ ਅਗਲੀ ਵੀਡੀਓ 'ਚ।